ਹਾਂਜੀ ਦੋਸਤੋ, ਤੁਸੀਂ ਨਾ ਦੋ ਫੋਟੋਆਂ ਦੇਖਦੇ ਹੋਵੋਗੇ। ਇੱਕ ਦਾ ਨਾਮ ਹੈਗਾ ਵਾ ਜੀ ਹਿਤੇਸ਼ ਬਾਂਸਲ ਤੇ ਦੂਸਰੇ ਦਾ ਨਾਮ ਹੈਗਾ ਜੀ ਅਰੁਣ ਕੁਮਾਰ। ਤੁਸੀਂ ਇਹ ਵੀ ਦੇਖਦੇ ਪਏ ਆ ਕਿ ਇਹਨੇ ਸਿਰਾਂ ਦੇ ਉੱਪਰ ਪੱਗ ਬੰਨ੍ਹੀ ਹੋਈ ਆ। ਤਾਂ ਮੈਂ ਤੁਹਾਨੂੰ ਦੱਸ ਦੇਣਾ ਚਾਹੁੰਦੀ ਆ ਕਿ ਇਹ ਹਿੰਦੂ ਨੇ ਜੀ ਦੋਨੇ ਮੁੰਡੇ, ਹਿਤੇਸ਼ ਬਾਂਸਲ ਤੇ ਅਰੁਣ ਕੁਮਾਰ। ਇਹ ਕਹਿੰਦੇ ਕੋਈ ਵੀ ਕ੍ਰਾਈਮ ਕਰਦੇ ਆ ਜਾਂ ਫਿਰ ਕੋਈ ਵੀ ਕਹਿ ਲਓ ਕਿ ਗਲਤ ਕੰਮ ਕਰਦੇ ਆ ਤਾਂ ਇਹ ਪੱਗ ਬੰਨ੍ਹ ਕੇ ਹੀ ਕਰਦੇ ਆ। ਇਹ ਇੱਕ ਜਣਾ ਤਾਂ ਸਿੱਖਾਂ ਨੂੰ ਕਹਿੰਦੇ ਬਦਨਾਮ ਕਰਨ ਲਈ ਇਹਨਾਂ ਦੋਨਾਂ ਨੇ ਪੱਗ ਬੰਨ੍ਹੀ ਹੋਈ ਆ। ਹਿਤੇਸ਼ ਬਾਂਸਲ ਨਾਮ ਆ, ਹਿੰਦੂ ਮੂਲ ਦਾ ਆ ਜੀ, ਜਿਸ ਨੇ ਕੈਨੇਡਾ ਤੋਂ ਫਿਰੌਤੀਆਂ ਮੰਗਣ ਤੋਂ ਲੈ ਕੇ ਡਰੱਗ ਦਾ ਮਾਮਲਾ ਵੀ ਇਹ 'ਤੇ ਦਰਜ ਹੈ ਜੀ। ਤੇ ਦੂਸਰਾ ਜਿਹੜਾ ਤੁਸੀਂ ਦੇਖ ਰਹੇ ਆ, ਉਹ ਹੈਗਾ ਜੀ ਇੰਗਲੈਂਡ ਦਾ ਰਹਿਣ ਵਾਲਾ, ਹਿੰਦੂ ਮੂਲ ਦਾ ਵਾ, ਅਰੁਣ ਕੁਮਾਰ, ਜਿਸ ਨੇ ਤਾਂ ਲੋਕਾਂ ਨਾਲ ਧੋਖਾਧੜੀ ਕੀਤੀ ਹੈ ਤੇ ਪਤਾ ਨਹੀਂ ਕਿੰਨੇ ਕੁ ਲੋਕਾਂ ਦੇ ਨਾਲ ਕਹਿੰਦੇ ਠੱਗੀ ਮਾਰੀ ਆ। ਤੇ ਇਹ ਪੱਗ ਬੰਨ੍ਹ ਕੇ ਹੀ ਘੁੰਮਦੇ ਆ ਤਾਂ ਜੋ ਸਿੱਖਾਂ ਨੂੰ ਬਦਨਾਮ ਕੀਤਾ ਜਾ ਸਕੇ। ਸੋ ਕਹਿਣ ਦਾ ਮਤਲਬ ਇਹ ਕਿ ਭਰਾਵੋ, ਇਹੋ ਜਿਹੇ ਗਲਤ ਕੰਮ ਨਾ ਕਰੋ। ਤੁਸੀਂ ਇੰਨੇ ਐਡਵਾਂਸ ਦੇਸ਼ਾਂ ਦੇ ਵਿੱਚ ਚਲੇ ਗਏ ਆ, ਅਮਰੀਕਾ, ਕੈਨੇਡਾ, ਇੰਗਲੈਂਡ ਵਰਗੀਆਂ ਧਰਤੀਆਂ ਤੇ ਪਹੁੰਚ ਗਏ ਆ, ਫਿਰ ਵੀ ਤੁਸੀਂ ਆਪਣੀ ਸੋਚ ਦੇ ਦਾਇਰੇ ਨੂੰ ਬਹੁਤ ਛੋਟਾ ਰੱਖਿਆ ਹੋਇਆ ਵਾ। ਇਸ ਤਰੀਕੇ ਨਾਲ ਨਹੀਂ ਕਰਨਾ ਚਾਹੀਦਾ ਗਾ। ਸੋ ਆਪਣੀ ਸੋਚ ਦੇ ਦਾਇਰੇ ਨੂੰ ਵੱਡਾ ਕਰੋ। ਪੱਗ ਬੰਨ੍ਹੋ, ਮੈਂ ਕਹਿੰਦੀ ਜੰਮ ਜੰਮ ਕੇ ਬੰਨ੍ਹੋ, ਸੋਹਣੇ ਬਣੋ, ਪਰ ਗਲਤ ਕੰਮ ਨਾ ਕਰੋ ਵੀਰੋ। ਗਲਤ ਕੰਮ ਕਰਕੇ ਕਿਆ ਹੁੰਦਾ ਹੈ ਕਿ ਛਵੀ ਜਿਹੜੀ ਹੈ ਨਾ ਸਿੱਖਾਂ ਦੀ ਖਰਾਬ ਹੁੰਦੀ ਹੈ, ਇਸ ਪੱਗ ਦੀ ਖਰਾਬ ਹੁੰਦੀ ਆ। ਸੋ ਇਹੋ ਜਿਹੀ ਲਾਜ ਨਾ ਲਾਓ, ਠੀਕ ਹੈ ਨਾ? ਜੇ ਤੁਹਾਨੂੰ ਪੱਗ ਬੰਨ੍ਹਣ ਦਾ ਸ਼ੌਂਕ ਆ ਜਾਂ ਤੁਹਾਨੂੰ ਪਸੰਦ ਆ ਕਿ ਅਸੀਂ ਬੰਨ੍ਹੀਏ ਤੇ ਅਸੀਂ ਵੱਡੇ ਦਿਖੀਏ, ਤਾਂ ਜੰਮ ਜੰਮ ਕੇ ਪੱਗਾਂ ਬੰਨ੍ਹੋ ਸਿਰਾਂ ਦੇ ਉੱਪਰ, ਕੋਈ ਗੱਲ ਨਹੀਂ ਹੈਗੀ, ਸੋਹਣੀਆਂ ਲੱਗਦੀਆਂ ਨੇ। ਪਰ ਜਿਹੜਾ ਤੁਸੀਂ ਆ ਪੱਗ ਬੰਨ੍ਹ ਕੇ ਗਲਤ ਕੰਮ ਕਰਦੇ ਆ ਤੇ ਬਾਅਦ ਵਿੱਚ ਭੁਗਤਣੀਆਂ ਸਿੱਖ ਕਮਿਊਨਿਟੀ ਨੂੰ ਪੈਂਦੀਆਂ ਵਾ, ਹੈ ਨਾ? ਵੀ ਸਿੱਖਾਂ ਬਾਰੇ ਹੀ ਗਲਤ ਬੋਲਿਆ ਜਾਂਦਾ ਆ ਕਿ ਭਾਈ ਦੇਖੋ ਇਹ ਇਦਾਂ ਕਰਦੇ ਨੇ, ਕਿਉਂਕਿ ਦਸਤਾਰ ਜਿਹੜੀ ਪੱਗ ਆ ਨਾ, ਇਹਦੀ ਇੱਕ ਪਛਾਣ ਆ ਇਹ ਸਿੱਖਾਂ ਦੀ, ਇਸ ਕਰਕੇ ਸਿੱਖਾਂ ਨੂੰ ਹੀ ਬੋਲਿਆ ਜਾਂਦਾ ਵਾ। ਸੋ ਇਹੋ ਜਿਹੇ ਗਲਤ ਕੰਮ ਨਾ ਕਰੋ, ਠੀਕ ਆ ਵੀਰੋ?